ਐਵੇਂ ਆ, ਅੱਜ ਜਿਹੜੀ ਸਤਨਾਰਾਇਣ ਸਵਾਮੀ ਜੀ ਦੇ ਚਰਨਾਂ ਦੇ ਵਿੱਚ ਮੀਟਿੰਗ ਬੁਲਾਈ ਹੈ, ਛੋਟੀ ਮੀਟਿੰਗ ਬੁਲਾਈ ਹੈ, ਪਰ ਵੱਡੀ ਬਣ ਗਈ ਹੈ। ਇਹ ਜਿਹੜੇ 133 ਬੰਦਿਆਂ ਦਾ ਜਿਹੜਾ ਰੇਹੜੀ ਫੜੀ ਵਾਲਿਆਂ ਨੂੰ ਜਿਹੜਾ ਇੱਕ ਬੜਾ ਵੱਡਾ ਤਮਾਸ਼ਾ ਬਣਿਆ ਬਈ 133 ਬੰਦੇ, ਜਿਹਦੇ ਵਿੱਚ 800 ਬੰਦਾ ਜਿਹੜਾ ਹੈ ਰੇਹੜੀ ਵਾਲਾ ਇੱਥੇ ਜਿਹੜਾ ਕੰਮ ਕਰਦਾ ਰਾਜਪੁਰੇ ਦੀ ਧਰਤੀ ਦੇ ਉੱਤੇ। 133 ਬੰਦਿਆਂ ਦਾ ਰਾਤੋਂ ਰਾਤ ਤਿਆਰੀ ਹੋਈ, ਰਾਤੋਂ ਰਾਤ ਇਹਨਾਂ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਰਾਤੋਂ ਰਾਤ ਹੀ ਬੋਰਡ ਤਿਆਰ ਹੋਇਆ। ਰਾਜਪੁਰੇ ਦੇ ਕਿਸੇ ਬੰਦੇ ਨੂੰ ਨਹੀਂ ਪਤਾ। ਜਿਸ ਵੇਲੇ ਮੀਡੀਆ ਨੇ ਚਲਾਇਆ, ਲੋਕਾਂ ਨੂੰ ਚੈਨਲ ਦੇ ਜ਼ਰੀਏ ਪਤਾ ਲੱਗਿਆ ਵੀ 133 ਬੰਦਿਆਂ ਨੂੰ ਬੂਥ ਮਿਲ ਰਿਹਾ, ਸਾਡਾ ਤਾਂ ਨਾਂ ਹੀ ਨਹੀਂ ਹੈ। ਇਹ ਮਹੀਨਾ ਡੇਢ ਮਹੀਨੇ ਤੋਂ ਜਦ ਵੇਲੇ ਅਸੀਂ ਦੇਖਿਆ ਵੀ ਰੇਹੜੀ ਵਾਲੇ ਦੇ ਕੰਡੇ ਲੈ ਜਾਂਦੇ ਆ ਚੱਕ ਕੇ, ਰੇਹੜੀ ਵਾਲਿਆਂ ਦੇ ਰੇਹੜੀਆਂ ਲੈ ਜਾਂਦੇ ਆ ਚੱਕ ਕੇ, ਰੇਹੜੀ ਵਾਲੇ ਨੂੰ ਜ਼ਬਰਦਸਤੀ ਫਾਂਸੀ ਦਾ ਫੰਦਾ ਚੜਾਉਂਦੇ ਆ ਵੀ ਉੱਥੇ 4 ਬਾਈ 6 ਦੀ ਜਗ੍ਹਾ ਤੇ ਬਹਿ ਜਾ। 4 ਬਾਈ 6 ਦੀ ਜਗ੍ਹਾ, ਇੱਕ ਗਰੀਬ ਨਾਲ ਬੜਾ ਵੱਡਾ ਮਜ਼ਾਕ ਹੋ ਰਿਹਾ। ਇਹ ਜਗ੍ਹਾ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਇਹ ਰਾਜ ਖੁਰਾਨਾ ਜੀ ਦੀ ਜਿਹੜੀ ਹੈ 4000 ਗਜ ਜਿਹੜੀ ਹੈ ਸਾਨੂੰ ਦਿੱਤੀ ਵੀ ਹੈ। ਮੇਰੇ ਕੋਲ ਇੱਕ ਫੋਟੋ ਵੀ ਹੈ ਬਾਦਲ ਸਾਹਿਬ ਦੀ, ਜਦ ਵੇਲੇ ਉਹਨਾਂ ਨੇ ਇੱਥੇ ਇੱਕ ਚਿੱਠੀ ਫੜਾਈ ਸੀ ਮੈਨੂੰ, ਖੁਰਾਨਾ ਸਾਹਿਬ ਨਾਲ ਹੈ, ਸਾਰੀ ਮਜੀਮ ਨਾਲ ਹੈ। ਉਹਨਾਂ ਨੇ ਕਿਹਾ ਸੀ ਵੀ ਇਹ ਚਲਦੀ ਫਿਰਦੀ ਰੇਹੜੀ ਵਾਲਿਆਂ ਨੂੰ ਜਿਹੜੀ ਜਗ੍ਹਾ ਦਿਆਂਗੇ, ਪਹਿਲੇ ਇੱਕ ਬੂਥ ਮਾਰਕੀਟ ਬਣਾ ਲਈਏ, ਫਿਰ ਉਹਦੇ ਬਾਅਦ ਜਿਹੜੀ ਹੈ 500 ਬੰਦਿਆਂ ਦਾ ਇਹ ਰੁਜ਼ਗਾਰ ਕਰਾਂਗੇ। ਅੱਜ ਸਾਡੀ ਜਗ੍ਹਾ, ਸਾਡੇ ਨਾਲ ਤਮਾਸ਼ਾ ਹੋ ਰਿਹਾ, ਸਾਡੇ ਲੋਕਾਂ ਨਾਲ ਇੱਕ ਬੜਾ ਵੱਡਾ ਧੱਕਾ ਹੋ ਰਿਹਾ। ਰਾਜਪੁਰੇ ਦੀ ਜਨਤਾ ਦੇ ਵਿੱਚ ਜਿਨ੍ਹਾਂ ਨੇ 40-40 ਸਾਲ ਤੋਂ ਇਹ ਸ਼ਾਮ ਲਾਲ ਜੀ ਗੰਡੇਰੀਆਂ ਵੇਚਦੇ ਸੀ, ਉਹਨਾਂ ਦੇ ਘਰੋਂ ਆਏ ਖੜੇ ਆ, ਚੱਲ ਨਹੀਂ ਸਕਦੇ, ਗੋਡੇ ਖਤਮ ਹੋ ਗਏ 40-40 ਸਾਲ ਤੋਂ ਉਮਰ ਦੇ ਰੇਹੜੀਆਂ ਲਾ ਕੇ। ਸਰਮਾਏਦਾਰਾਂ ਦੇ ਗੋਡੇ ਤਾਂ ਬਦਲ ਜਾਂਦੇ ਆ, ਅਮਰੀਕਾ ਚਲੇ ਜਾਓ, ਬੰਬੇ ਚਲੇ ਜਾਓ, ਕਲਕੱਤੇ ਚਲੇ ਜਾਓ, ਇਹਨਾਂ ਦੇ ਗੋਡੇ ਖਤਮ ਹੋ ਜਾਂਦੇ ਆ, ਮੰਜੇ ਤੇ ਖਤਮ ਹੋ ਜਾਂਦੇ ਆ। ਉਹਨਾਂ ਦੇ ਨਾਲ ਇੰਨਾ ਵੱਡਾ ਤਮਾਸ਼ਾ ਹੈ, 4 ਬਾਈ 6 ਦੀ ਜਗ੍ਹਾ, ਉਹ ਵੀ ਪ੍ਰਸ਼ਾਸਨ ਦਾ ਧੱਕਾ, ਰਾਜਨੀਤੀ ਲੋਕਾਂ ਦਾ ਧੱਕਾ। ਕਿਆ ਐਮਐਲਏ ਸਾਹਿਬ ਨੂੰ ਸਾਡੇ ਰਾਜਪੁਰੇ ਨੇ ਵੋਟਾਂ ਨਹੀਂ ਪਾਈਆਂ? ਸਿਰਫ ਉਹਨਾਂ ਨੂੰ ਇਹ ਆਉਂਦਾ ਵੀ ਇਸ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਜੀ, ਰਾਜਪੁਰੇ ਦੀ ਜਨਤਾ ਨੇ ਨਹੀਂ ਪਾਈਆਂ, ਕਿਤੇ ਦਿੱਲੀ ਤੋਂ ਆ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ। ਇਹ ਰਾਜਪੁਰੇ ਦੀ ਜਨਤਾ ਨੇ ਵੋਟ ਪਾਈ ਆ। ਸਾਨੂੰ ਰੇਹੜੀ ਵਾਲਾ ਗਰੀਬ ਬੰਦਾ ਚਾਹ ਦਾ ਕੱਪ ਪੁੱਛ ਲੈਂਦਾ, ਸਾਰੀ ਉਮਰ ਉਹਨੂੰ ਯਾਦ ਕਰਦੇ ਆ ਵੀ ਸਾਡਾ ਰਿਕਾਰਡ ਬਣਿਆ। ਅਸੀਂ ਤਾਂ ਬੜੇ ਬੜੇ ਵੱਡੀਆਂ ਵੋਟਾਂ ਪਾ ਕੇ ਬਾਹਰਲਿਆਂ ਨੂੰ ਤਾਕਤ ਦਿੰਦੇ ਆ ਇੱਥੇ ਰਾਜਪੁਰੇ, ਵੀ ਰਾਜਪੁਰੇ ਆਓ ਸਾਡਾ। ਉਹਦੇ ਬਾਅਦ ਅੱਜ ਰਾਜਪੁਰਾ ਸਾਡਾ ਲੁੱਟਿਆ ਜਾ ਰਿਹਾ ਦੋਨੇ ਹੱਥਾਂ ਦੇ ਨਾਲ। ਸਾਨੂੰ ਇੱਕ ਸੇਵਾ ਦਾ ਮੌਕਾ ਹੋਰ ਮਿਲਿਆ ਗਰੀਬਾਂ ਵਾਸਤੇ। ਜਦ ਵੇਲੇ ਸਾਡੇ ਰੇਹੜੀ ਵਾਲੇ ਪਰਿਵਾਰ ਸਮੇਤ ਲੈ ਕੇ ਸਾਡੀ ਦੁਕਾਨ ਤੇ ਪਹੁੰਚਦੇ ਆ, ਉੱਥੋਂ ਸਾਡੇ ਹੰਝੂ ਆ ਜਾਂਦੇ ਆ ਵੀ ਯਾਰ ਇਹ ਜ਼ਿੰਦਗੀ ਹੈ, ਇਹ ਕਿਹੜੀ ਸਾਡੀ ਜ਼ਿੰਦਗੀ ਹੈ? ਜਾਂ ਸਾਨੂੰ ਕੋਈ ਪਾਵਰ ਤਾਕਤ ਮਿਲੀ ਹੈ ਗਰੀਬਾਂ ਦੀ ਤੇ ਉਹਨੂੰ ਦਿਖਾਈਏ ਅਸੀਂ। ਅਸੀਂ ਇੱਕ ਵਚਨ ਕੀਤਾ ਇਹਨਾਂ ਦੇ ਨਾਲ ਬਈ ਉਹ ਜਿਹੀਆਂ ਮਾਰਕੀਟਾਂ ਬਣਵਾਵਾਂਗੇ, ਤੁਸੀਂ ਬਣਾਓ। ਰਾਜ ਖੁਰਾਨਾ ਜੀ ਦੀ ਮਾਰਕੀਟ ਛੋੜ ਕੇ ਦੋਨੇ ਦੋਨੇ ਹੋਰ ਤਿਆਰ ਕਰੋ, 9 ਬਾਈ 9 ਦੀਆਂ ਦੁਕਾਨਾਂ ਬਣਾਓ, ਉਹਨਾਂ ਨੂੰ ਉਹਨਾਂ ਦੇ ਰੁਜ਼ਗਾਰ ਨੂੰ ਦਿਓ। ਫਿਰ ਅਸੀਂ ਗੁਣ ਗਾਈਏ ਵੀ ਇੱਥੇ ਦੇ ਐਮਐਲਏ ਸਾਹਿਬ ਨੇ ਸਾਡੇ ਵਾਸਤੇ ਤੋਹਫਾ ਕੀਤਾ। ਫਿਰ ਅੱਜ ਮੈਂ ਦੁਖੀ ਹੋ ਕੇ ਇਸ ਮਨੋਂ ਦੱਸਣਾ ਚਾਹੁੰਦਾ, ਮੇਰੇ ਦੋ ਬੇਟੇ ਹੈ, ਬੜਾ ਵੱਡਾ ਮੇਰਾ ਹੌਸਲਾ ਹੈ। ਮੇਰੇ ਨਾਲ ਯਾਰ ਜਿਹੋ ਜਿਹੀ ਮਰਜ਼ੀ ਲੜਾਈ ਲਾ ਲਓ, ਰਮੇਸ਼ ਕੁਮਾਰ ਬਬਲੇ ਨੇ ਕੱਲ ਵੀ ਮਰਨਾ ਤੇ ਅੱਜ ਵੀ ਮਰਨਾ। ਮੇਰੇ ਬੱਚਿਆਂ ਨੂੰ ਟਾਰਗੇਟ ਕਰਦੇ ਆ, ਮੇਰੇ ਬੱਚਿਆਂ ਨੂੰ ਗਲੇ ਰੱਸਾ ਪਾਉਂਦੇ ਆ ਵੀ ਪਿਓ ਤੇਰਾ ਆਵਾਜ਼ ਉਠਾਉਂਦਾ, ਪਿਓ ਦਾ ਆਵਾਜ਼ ਉਠਾਏਗਾ। ਜ਼ਿੰਦਗੀ ਮੌਤ ਦੇ ਫੈਸਲੇ ਉਸ ਪ੍ਰਮਾਤਮਾ ਦੇ ਹੱਥ 'ਚ ਜਾਂ ਰਾਜਨੀਤੀ ਦੇ ਹੱਥ 'ਚ ਹੁੰਦੇ ਨਾ, ਕਦੋਂ ਦੇ ਅਸੀਂ ਮਰ ਜਾਣਾ ਸੀ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਇਸ ਧਰਤੀ ਤੋਂ ਜਿਹੜਾ ਉੱਡਿਆ ਨਾ, ਉਹ ਧਰਤੀ ਦੇ ਵਿੱਚ ਮਿੱਟੀ ਹੋਇਆ। ਇਹ ਗਰੀਬ ਉੱਠ ਪਿਆ, ਇਹ ਗਰੀਬਾਂ ਦਾ ਜਨੂਨ ਉੱਠ ਪਿਆ, ਗਰੀਬਾਂ ਦਾ ਜਲਵਾ ਉੱਠ ਪਿਆ, ਗਰੀਬਾਂ ਦੀਆਂ ਮਾਵਾਂ ਭੈਣਾਂ ਉੱਠ ਪਈਆਂ, ਗਰੀਬਾਂ ਦੇ ਪਰਿਵਾਰ ਜਾਗ ਪਿਆ। ਨਹੀਂ ਧੱਕਾ ਸਹਿਣ ਕਰਾਂਗੇ, ਮਾਰਕੀਟਾਂ ਬਣਵਾਵਾਂਗੇ, ਵਧੀਆ ਬਣਵਾਵਾਂਗੇ। ਔਰ ਮੈਂ ਲਾਸਟ 'ਚ ਐਮਐਲਏ ਸਾਹਿਬ ਨੂੰ ਇੰਨਾ ਜ਼ਰੂਰ ਕਹਾਂਗਾ, ਇਹ ਅੰਗੂਠਾ ਦੇ ਕੇ ਉੱਥੇ ਨਾ ਭੇਜੋ ਇਹਨਾਂ ਨੂੰ, ਇਹਨਾਂ ਦੇ ਵਾਸਤੇ ਵਧੀਆ ਮਾਰਕੀਟਾਂ ਬਣਾਓ, ਪੈਸਾ ਲਾਓ। ਬੜਾ ਪੈਸਾ ਪਿਆ ਕਮੇਟੀ ਕੋਲ, ਸਰਕਾਰ ਕੋਲ ਬੜੇ ਪੈਸੇ ਆ। ਉਹ 1000 ਰੁਪਏ ਦੇ ਮਾਵਾਂ ਦਾ ਮਿਲਿਆ ਨਹੀਂ ਅੱਜ ਤੱਕ ਹੈ। 6 ਮਹੀਨੇ ਦੀ ਸਰਕਾਰ ਰਹਿ ਗਈ, 6 ਮਹੀਨੇ, 4 ਮਹੀਨੇ ਪਹਿਲੇ ਵਾਜਾ ਵੱਜ ਜਾਣਾ। ਇਹ ਮੈਂ ਕਹਿੰਦਾ ਸਰਕਾਰ ਜੋ ਕਰ ਰਹੀ ਹੈ ਪੰਜਾਬ ਦੀ, ਸਾਨੂੰ ਨਹੀਂ ਪਤਾ, ਪਰ ਸਾਡਾ ਰਾਜਪੁਰਾ ਅੰਧੇਰੇ 'ਚ ਹੈ, ਰਾਜਪੁਰਾ ਦੋਨੇ ਹੱਥਾਂ ਨਾਲ ਲੁੱਟ ਰਿਹਾ। ਮੈਂ ਇੰਨਾ ਵੀ ਕਹਿੰਦਾ, ਕੋਈ ਮਰਜ਼ੀ ਸਰਕਾਰ ਦੇ ਵਿੱਚ ਬੈਠਾ ਹੋਵੇ, ਤੁਹਾਡੇ ਚੈਨਲ ਦੇ ਜ਼ਰੀਏ ਵੀ ਉੱਥੇ ਬਹਿਸ ਤੇ ਬਹਿ ਜਾਵੇ, ਸਾਨੂੰ ਦੱਸੇ, ਰਾਜਪੁਰੇ ਦੇ ਇੱਕ ਪਰਚਾ ਨਹੀਂ ਦਰਜ ਹੁੰਦਾ, ਇੱਕ ਪਰਚਾ ਨਹੀਂ ਦਰਜ ਹੋਇਆ ਅੱਜ ਤੱਕ। ਦੋਨੇ ਹੱਥਾਂ ਨਾਲ ਸਾਡੀਆਂ ਦੁਕਾਨਾਂ ਲੁੱਟ ਰਹੀਆਂ, ਕਾਰੋਬਾਰ ਲੁੱਟ ਰਿਹਾ, ਕਾਰੋਬਾਰ ਤੇ ਨਥੇਲ ਕਸੀ ਜਾਂਦੀ ਹੈ, ਧਮਕੀਆਂ ਆਉਂਦੀਆਂ। ਉਹਦੇ ਬਾਅਦ ਰੇਹੜੀ ਵਾਲਾ ਸਰੇਆਮ ਬਾਜ਼ਾਰਾਂ ਦੇ ਵਿੱਚ ਜਿਹੜਾ ਹੈ ਕੰਮ ਹੋ ਰਿਹਾ। ਕਿਆ ਅਸੀਂ ਇਹੋ ਜਿਹਾ ਮਾਹੌਲ ਰਹਿੰਦੇ ਆ? ਅੱਜ ਯੂਪੀ ਨੂੰ ਬਦਲਾਅ ਦੀ ਰਾਜਨੀਤੀ ਇਹ ਹੈ, ਬਦਲਾਅ ਦੀ। ਤੁਹਾਡਾ ਬਦਲਾਅ ਹੋਣਾ, ਪਤਾ ਨਹੀਂ ਚੱਲਣਾ ਕਿਵੇਂ ਬਦਲਾਅ ਹੁੰਦਾ। ਇਹ ਬਦਲਾਅ ਜਿਹੜਾ ਬਿਹਾਰ ਦੇ ਵਿੱਚ ਅੱਜ 200 ਕੋਈ ਸੀਟਾਂ ਮੋਦੀ ਸਾਹਿਬ ਦੀਆਂ ਆਈਆਂ, ਮੋਦੀ ਸਾਹਿਬ ਦਾ ਨਹੀਂ ਸੀ ਨਾ ਉਹਨਾਂ ਦਾ ਸੀ, ਪਰ ਉੱਥੇ ਬਦਲਾਅ ਹੋਇਆ। ਜਿਹੜੇ ਕ੍ਰਾਈਮ ਖਤਮ ਹੁੰਦਾ, ਸਾਡੇ ਰੁਜ਼ਗਾਰ ਸੇਫ ਰਹਿੰਦੇ ਆ। ਅਸੀਂ ਇੱਥੇ ਬੈਠੇ ਆ, ਸਾਡਾ ਕਾਰੋਬਾਰ ਪਰਿਵਾਰ ਬੰਬੇ ਬੈਠਾ ਹੈ, ਉੱਥੇ ਜੇ ਸੁੱਖ ਸ਼ਾਂਤੀ ਹੈ। ਇਹ ਬਦਲਾਅ ਹੈ, ਇਸ ਬਦਲਾਅ ਨੂੰ ਚਾਹੁੰਦੇ ਆ। ਪਰ ਅਸੀਂ ਪੰਜਾਬ ਨੂੰ ਕੀ ਲੈਣਾ, ਪਰ ਸਾਡਾ ਰਾਜਪੁਰਾ ਸੁੱਖ ਸ਼ਾਂਤੀ ਦੇ ਵਿੱਚ ਹੋਣਾ ਚਾਹੀਦਾ। ਇਹਨੂੰ ਦਿਓ। ਕਿਉਂ ਆਰਡਰ ਹੋਇਆ ਤੁਹਾਡਾ ਵੀ ਅੱਜ ਜਿਹੜੇ ਗਰੀਬ ਦੀ ਚੈਨ ਲੁੱਟੀ ਗਈ ਹੈ, ਗਰੀਬ ਦਾ ਰੁਜ਼ਗਾਰ ਲੁੱਟਿਆ ਗਿਆ, ਰਬੀ ਦੁਕਾਨ ਲੁੱਟੀ ਗਈ ਹੈ, ਉਹਦਾ ਸਾਰਾ ਕੁਝ ਖਤਮ ਹੋ ਜਾਂਦਾ ਹੈ, ਉੱਥੇ ਪਰਚਾ ਨਹੀਂ ਦਰਜ ਹੁੰਦਾ। ਇਹ ਵੀਡੀਓ ਚੱਲ ਕੇ ਨਾ ਇਹ ਸਾਡੀ ਚੱਕਰੀ ਫਿਰ ਘੁਮਾਉਣ ਦੀ ਪ੍ਰੋਗਰਾਮ ਬਣੇ ਵੀ ਬਬਲੇ ਦੇ ਪਰਿਵਾਰਾਂ ਨੂੰ ਤੇ ਬਬਲੇ ਦੇ ਬੱਚਿਆਂ ਨੂੰ ਕਿਵੇਂ ਡਰਾਈਏ। ਨਾ ਬਬਲਾ ਡਰਿਆ, ਨਾ ਪਰਿਵਾਰ ਡਰਿਆ, ਨਾ ਬੱਚੇ ਡਰਿਆ, ਨਾ ਸਮਾਜ ਡਰਿਆ, ਨਾ ਰਾਜਪੁਰੇ ਦੇ ਮੇਰੇ ਭੈਣ ਭਰਾ ਡਰਿਆ।
ਇਹ ਗਰੀਬਾਂ ਦੀ ਮੈਨੂੰ ਬੜੀ ਬੜੀ ਤਾਕਤ ਹੈ। ਦੁਕਾਨਾਂ ਦੇਣੀ ਹੈ ਤੇ ਉਸ ਤਰ੍ਹਾਂ ਦੀ ਲਾ ਦੇ, 9 ਬਾਈ 9 ਦੀ ਪੱਕੀ ਅਲਾਟਮੈਂਟ ਲਾ ਦੇ, 99 ਸਾਲੀ, ਜਿਵੇਂ ਖੁਰਾਨਾ ਜੀ ਨੇ ਦਿੱਤੀ ਹੈ। ਕੱਚਾ ਕਾਗਜ਼ ਹੈ, ਸਵੇਰੇ ਜਾਓ ਤੇ ਸ਼ਾਮ ਨੂੰ ਰੇਹੜੀ ਲੈ ਜਾਓ। ਸ਼ਹਿਰ ਤੋਂ ਆਵੇ ਅਗਲਾ, 200 ਰੁਪਏ ਪਹਿਲੇ ਉੱਥੇ ਟੈਂਪੂ ਰੇਹੜੀ ਲੱਦੇ, ਫਿਰ ਉੱਥੋਂ ਲੈ ਕੇ ਆਵੇ, ਫਿਰ ਉਹਦਾ ਰੁਜ਼ਗਾਰ ਨਾ ਚੱਲੇ। ਜ਼ਬਰਦਸਤੀ ਮਾਰਨ ਵਾਲਾ ਨਾ ਕੰਮ ਕਰੋ। ਤੁਸੀਂ ਜ਼ਬਰਦਸਤੀ ਮਾਰੋਗੇ, ਅਸੀਂ ਸੜਕਾਂ ਤੇ ਆਵਾਂਗੇ ਆਪਣਾ ਹੱਕ ਲੈਣ ਵਾਸਤੇ। ਹੱਕ ਲੈਣ ਵਾਸਤੇ ਧਰਨੇ ਵੀ ਲਾਵਾਂਗੇ, ਹੱਕ ਲੈਣ ਵਾਸਤੇ ਜਿਹੜਾ ਕਰਾਂਗੇ। ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਇੱਥੇ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨੂੰ ਵੀ ਬੇਨਤੀ ਹੈ ਵੀ ਈਓ ਸਾਹਿਬ, ਸਾਈਨ ਤੁਹਾਡੇ ਹੋਣੇ ਆ, ਇਹ ਰਾਜਨੀਤੀ ਲੋਕਾਂ ਨੇ ਤਾਂ ਪਿੱਛੇ ਹਟ ਜਾਣਾ, ਸਾਈਨ ਤੁਹਾਡੇ ਹੋਣਾ। ਰੱਬ ਨੂੰ ਮੰਨ ਕੇ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਸਾਈਨ ਤਾਂ ਕਰਨਾ ਜਦ ਤੁਹਾਨੂੰ ਸਹੀ ਲੱਗੇ। ਇੱਥੇ ਪਹਿਲੇ ਵੀ ਸਟੇਆਂ ਹੋਈਆਂ, ਹਾਈ ਕੋਰਟ ਤੋਂ ਬੜੇ ਇਨਸਾਫ ਮਿਲਦੇ ਆ। ਹੁਣ ਵੀ ਤਾਂ ਧੱਕਾ ਕੀਤਾ ਤਾਂ ਹਾਈ ਕੋਰਟ ਨੇੜੇ ਆ, ਫਿਰ ਰਾਜਨੀਤੀ ਨੂੰ ਵੀ ਟੰਗਾਂਗੇ ਹਾਈ ਕੋਰਟ ਦੇ ਵਿੱਚ ਤੇ ਉਹਨਾਂ ਨੂੰ ਵੀ ਟੰਗਾਂਗੇ ਜਿਨ੍ਹਾਂ ਨੇ ਜਿਹੜਾ ਹੈ ਗਰੀਬਾਂ ਨਾਲ ਧੱਕਾ ਕੀਤਾ।